ਖਨੌਰੀ ਦੇ ਨਾਲ ਦੇ ਨੇ, ਉਹ ਚੱਕ ਚੱਕ ਕੇ ਲੈ ਕੇ ਜਾਂਦੇ ਹੋਏ ਆ। ਵੇਖੋ ਵੀਰੋ, ਕਿਸਾਨ ਵੀਰੋ, ਆਪੋ ਆਪਣਾ ਸਮਾਨ ਸੰਭਾਲੋ, ਨਹੀਂ ਤਾਂ ਕੱਲ ਨੂੰ ਕੋਈ ਲੋਹੇ ਦਾ ਕੋਈ ਲੋਹੇ ਦਾ ਨਹੀਂ। ਉਹ ਵੀਰੋ, ਕੋਈ ਰਹਿਮ ਕਰ ਦੋ, ਰਹਿਮ ਕਰ ਦੋ ਕੋਈ ਮਾੜੀ ਮੋਟੀ। ਕਿਸਾਨ ਤਾਂ ਲੁੱਟਿਆ ਗਿਆ ਤੇ ਤੁਸੀਂ ਸ਼ਰਮ ਕਰ ਲਓ ਕੋਈ ਮਾੜੀ ਮੋਟੀ। ਆਹ ਦੇਖੋ ਹਾਲਾਤ ਨੇ ਕੀ ਨੇ, ਆਹ ਲੋਹੇ ਦੀਆਂ ਪੈਪਾਂ ਤੱਕ ਲੈ ਗਏ। ਕਿਸਾਨ ਵੀਰੋ, ਆਪਣਾ ਸਮਾਨ ਸਾਂਭ ਕੇ ਲੈ ਜਾਓ। ਹੁਣ ਤੱਕ ਤਾਂ ਕੋਈ ਲੋਹੇ ਦਾ ਸਮਾਨ ਪਿਆ ਆ, ਇਹ ਸਭ ਉੱਜੜ ਜਾਣਾ ਹੈ ਇੱਥੋਂ, ਸਭ ਇਹਨਾਂ ਨੇ ਚੱਕ ਕੇ ਲੈ ਜਾਣਾ। ਕਿਸਾਨ ਵੀਰੋ, ਖਨੌਰੀ ਬਾਰਡਰ ਤੋਂ ਪਹੁੰਚੋ ਤੇ ਆਪੋ ਆਪਣਾ ਸਮਾਨ ਲੋਹੇ ਦਾ, ਜੋ ਵੀ ਲੋਹੇ ਦੇ ਘਰ ਪਾਏ ਸੀ, ਉਹ ਲੈ ਜਾਓ। ਟਰਾਲੀਆਂ, ਟਰੈਕਟਰ, ਇੱਥੋਂ ਕੁਝ ਨਹੀਂ ਰਹਿਣਾ, ਸਭ ਇਹਨਾਂ ਨੇ ਚੱਕ ਕੇ ਲੈ ਜਾਣਾ ਆ। ਲੁਟੇਰੇ ਲੁੱਟੀ ਜਾਂਦੇ ਆ। ਕਿਸਾਨ ਵੀਰੋ, ਹਾਲਾਤ ਵੇਖੋ, ਤੁਹਾਨੂੰ ਦਿਖਾ ਰਹੇ ਆ, ਸਾਰੇ ਖਨੌਰੀ ਬਾਰਡਰ ਦੇ ਨੇ। ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਜੇ, ਆ ਵੇਖੋ ਕਿਸ ਤਰੀਕੇ, ਉਹ ਦੇਖੋ ਸਮਾਨ ਤੱਕ ਲੁੱਟਿਆ ਜਾ ਰਿਹਾ ਹੈ। ਆਹ ਵੇਖੋ, ਆਹ ਦੇਖੋ ਤੁਸੀਂ, ਇਹ ਖਨੌਰੀ ਬਾਰਡਰ ਦੇ ਹਾਲਾਤ ਨੇ ਸਾਰੇ। ਆਹ ਦੇਖੋ ਮੌਕੇ ਦੇ ਹਾਲਾਤ ਨੇ ਖਨੌਰੀ ਬਾਰਡਰ ਤੇ। ਵੀਰੋ, ਆਪਣਾ ਸਮਾਨ ਸਾਂਭ ਲਓ, ਇੱਥੇ ਸਭ ਲੁੱਟਿਆ ਜਾ ਰਿਹਾ ਤੁਹਾਡਾ। ਕਿਸਾਨ ਤਾਂ ਪਹਿਲਾਂ ਸਰਕਾਰਾਂ ਨੇ ਲੁੱਟਿਆ।